ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ, ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕੌਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕੌਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕੌਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕਾਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ-ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ।
ਫਰੈਂਕ ਦੇ ਅਨੁਸਾਰ ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕੌਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕੌਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਬੀਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕੌਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕੌਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ-ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕਾਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕਾਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕਾਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕਾਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕਾਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕਾਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕਾਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ।
ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕਾਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ-ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸ ਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕੌਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕੌਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕੌਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹੁਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕਾਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ।
ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ-ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ, ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕੌਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕੌਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕੌਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹੁਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕਾਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ-ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ।
ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ, ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸ ਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕਾਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕਾਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕਾਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਰਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕਾਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ-ਠਾਕ ਕੌਫੀ ਮਿਲ ਜਾਂਦੀ ਹੈ। ਦੁਨੀਆ ਦੀ ਸਭ ਤੋਂ ਵਧੀਆ ਫਲੈਟ ਵਾਈਟ ਕੌਫੀ ਦੀ ਖੋਜ ਤੇ ਨਿਕਲਿਆ ਇੱਕ ਬ੍ਰਿਟਿਸ਼ ਨੌਜਵਾਨ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਹੈ ਅਤੇ ਦੇਸ਼ ਦੀ ਕੌਫੀ ਦੀ ਪਰਖ ਕਰ ਰਿਹਾ ਹੈ। ਸੋਸ਼ਲ ਮੀਡੀਆ ਤੇ ਫਲੈਟ ਵਾਈਟ ਫਰੈਂਕ ਨਾਮ ਨਾਲ ਮਸ਼ਹੂਰ ਇਹ ਕੰਟੈਂਟ ਕ੍ਰੀਏਟਰ ਪਿਛਲੇ ਤਿੰਨ ਹਫ਼ਤਿਆਂ ਤੋਂ ਵੈਲਿੰਗਟਨ ਅਤੇ ਆਕਲੈਂਡ ਦੇ ਕੈਫਿਆਂ ਦੇ ਵਿੱਚ ਕੌਫੀ ਪੀ ਰਿਹਾ ਹੈ। ਅਗਲੇ ਦੌਰੇ ਦੇ ਵਿੱਚ ਉਹ ਕ੍ਰਾਈਸਟਚਰਚ ਅਤੇ ਕੁਈਨਸਟਾਊਨ ਜਾਣ ਵਾਲਾ ਹੈ। ਅਠਾਈ ਸਾਲਾ ਫਰੈਂਕ, ਜੋ ਕਿ ਆਪਣੇ ਅਸਲੀ ਪਛਾਣ ਗੁਪਤ ਰੱਖਣਾ ਚਾਹੁੰਦਾ ਹੈ, ਨੇ ਆਰਐਨਜ਼ੈਡ ਨੂੰ ਦੱਸਿਆ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਤੱਕ ਉਸ ਨੂੰ ਸਭ ਤੋਂ ਵਧੀਆ ਫਲੈਟ ਵਾਈਟ ਵੈਲਿੰਗਟਨ ਦੇ ਫਰੈਂਕਸ ਕੈਫੇ ਦੇ ਵਿੱਚੋਂ ਮਿਲੀ ਹੈ। ਫਰੈਂਕ ਦੇ ਅਨੁਸਾਰ, ਕੈਫੇ ਦੇ ਮਾਲਕ ਫਰੈਂਕ ਨੇ ਮੈਨੂੰ ਆਪਣੇ ਹਾਊਸ ਐਕਸਪ੍ਰੈਸੋ ਬਣਾ ਕੇ ਦਿੱਤੀ, ਜੋ ਕਮਾਲ ਦੀ ਸੀ। ਮੈਂ ਉਸ ਨੂੰ ਅੱਠ ਦੇ ਵਿੱਚੋਂ ਦਸ ਨੰਬਰ ਦਿੱਤੇ ਹਨ। ਉਸ ਤੋਂ ਬਾਅਦ ਉਸ ਨੇ ਕੋਲੰਬੀਆਈ ਕੌਫੀ ਨਾਲ ਬਣੀ ਫਲੈਟ ਵਾਈਟ ਬਣਾਈ, ਜੋ ਕਿ ਪੈਸ਼ਨ ਫਰੂਟ 'ਚ ਫਰਮੈਂਟ ਕੀਤੀ ਗਈ ਸੀ। ਉਹ ਕੌਫੀ ਤਾਂ ਸੱਚਮੁੱਚ ਹੈਰਾਨ ਕਰਨ ਵਾਲੀ ਸੀ। ਫਲੈਟ ਵਾਈਟ ਫਰੈਂਕ ਨੇ ਆਪਣਾ ਵੀਹ ਸਾਲਾਂ ਦੀ ਉਮਰ ਲੰਡਨ ਦੇ ਵਿੱਚ ਬਿਤਾਈ ਹੈ, ਜਿੱਥੇ ਉਹ ਬਰਿਸਟਾ, ਰੋਸਟਰੀ ਅਤੇ ਕੌਫੀ ਮਸ਼ੀਨ ਕੰਪਨੀਆਂ ਨਾਲ ਕੰਮ ਕਰਦਾ ਰਿਹਾ ਹੈ। ਨਵੰਬਰ ਦੋ ਹਜ਼ਾਰ ਚੌਵੀ ਵਿੱਚ ਉਸਨੇ ਕੌਫੀ ਅਤੇ ਕੰਟੈਂਟ ਕ੍ਰੀਏਸ਼ਨ ਨੂੰ ਇਕੱਠਾ ਕਰਕੇ ਸੋਸ਼ਲ ਮੀਡੀਆ ਆਈਡੀਆ ਸ਼ੁਰੂ ਕੀਤਾ। ਉਹ ਕਹਿੰਦਾ ਹੈ ਕਿ ਲੋਕ ਕੁਈਅਰ, ਵਾਈਨ, ਖਾਣਾ ਰਿਵਿਊ ਕਰ ਰਹੇ ਹਨ, ਪਰ ਕੌਫੀ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈ। ਮੈਂ ਸੋਚਿਆ ਕਿ ਹੁਣ ਇਹ ਸਹੀ ਸਮਾਂ ਹੈ। ਇੰਸਟਾਗ੍ਰਾਮ ਤੇ ਫਲੈਟ ਵਾਈਟ ਫਰੈਂਕ ਦੇ ਕਰੀਬ ਅਠਾਰਾਂ ਹਜ਼ਾਰ ਫਾਲੋਅਰ ਹਨ, ਜਦਕਿ ਟਿਕਟੌਕ ਤੇ ਬਾਰਾਂ ਹਜ਼ਾਰ ਤੋਂ ਵੱਧ ਉਸ ਦੇ ਚਾਹਣ ਵਾਲੇ ਹਨ। ਉਹ ਆਪਣੀ ਲੋਕਪ੍ਰਿਯਤਾ ਦਾ ਕਾਰਨ ਸਾਦਗੀ ਨੂੰ ਮੰਨਦਾ ਹੈ। ਉਸਨੇ ਕਿਹਾ ਹੈ ਕਿ ਮੈਂ ਮਸ਼ੀਨਾਂ ਦੀ ਟੈਕਨੀਕਲ ਗੱਲ ਨਹੀਂ ਕਰਦਾ, ਮੈਂ ਸਿਰਫ ਕੌਫੀ ਪੀਂਦਾ ਹਾਂ ਤੇ ਦੱਸਦਾ ਹਾਂ ਕਿ ਸਵਾਦ ਕਿਵੇਂ ਦਾ ਹੈ। ਫਰੈਂਕ ਹੁਣ ਆਸਟ੍ਰੇਲੀਆ ਜਾਣ ਦੀ ਯੋਜਨਾ ਵੀ ਬਣਾ ਰਿਹਾ ਹੈ, ਜਿੱਥੇ ਉਹ ਫਲੈਟ ਵਾਈਟ ਦੀ ਖੋਜ ਤੇ ਚੱਲ ਰਹੀ ਨਿਊਜ਼ੀਲੈਂਡ ਅਤੇ ਮੈਲਬਨ ਦੀ ਬਹਿਸ ਦੇ ਵਿੱਚ ਵੀ ਜਾਣਾ ਚਾਹੁੰਦਾ ਹੈ। ਉਸ ਮੁਤਾਬਿਕ ਹੁਣ ਤੱਕ ਦੀ ਸਭ ਤੋਂ ਵਧੀਆ ਫਲੈਟ ਵਾਈਟ ਉਸ ਨੂੰ ਲੰਡਨ ਦੇ ਬੈਟਰਸੀ ਇਲਾਕੇ ਵਿੱਚ ਸਥਿਤ ਨੋਸਟੋਸ ਕੌਫੀ ਦੇ ਵਿੱਚ ਮਿਲੀ ਸੀ, ਜਿਸ ਦੀ ਕੀਮਤ ਅੱਠ ਪਾਉਂਡ ਦੀ ਸੀ। ਫਲੈਟ ਵਾਈਟ ਦੀ ਪਰਿਭਾਸ਼ਾ ਦਿੰਦਿਆਂ ਫਰੈਂਕ ਨੇ ਕਿਹਾ ਹੈ ਕਿ ਇੱਕ ਅਸਲੀ flat white double shot espresso, ਛੇ ਔਂਸ ਦਾ ਕੈਂਪ ਅਤੇ ਰੇਸ਼ਮੀ ਪੇਂਟ ਵਰਗਾ ਸਮੂਥ ਦੁੱਧ ਹੁੰਦਾ ਹੈ। ਹਾਲਾਂਕਿ ਨਿਊਜ਼ੀਲੈਂਡ ਟੌਪ ਪੋਜੀਸ਼ਨ ਤੇ ਨਾ ਵੀ ਪਹੁੰਚੇ, ਪਰ ਫਰੈਂਕ ਮੰਨਦਾ ਹੈ ਕਿ ਇੱਥੋਂ ਇੱਕ ਵਧੀਆ ਕੌਫੀ ਮਿਲਣ ਦੇ ਮੌਕੇ ਲੰਡਨ ਨਾਲੋਂ ਕਾਫੀ ਜ਼ਿਆਦਾ ਹਨ। ਉਸ ਦਾ ਕਹਿਣਾ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਆਮ ਕੌਫੀ ਵੀ ਕਾਫੀ ਵਧੀਆ ਹੁੰਦੀ ਹੈ। ਜਿੱਥੇ ਯੂਕੇ ਵਿੱਚ ਮਾੜੀ ਕੌਫੀ ਦੀ ਉਮੀਦ ਹੁੰਦੀ ਹੈ, ਉੱਥੇ ਇਹ ਠੀਕ ਠਾਕ ਕੌਫੀ ਮਿਲ ਜਾਂਦੀ ਹੈ।